ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਹੈ?
ਠੀਕ ਆ।
ਹੈਂ?
ਠੀਕ ਆ।
ਠੀਕ ਹੈ।
ਹਾਂ।
ਤੁਹਾਨੂੰ ਮਿਲਣ ਆਏ ਰੋਪੜ ਤੇ ਅਸੀਂ।
ਹੈਂ?
ਰੋਪੜ ਤੇ ਆਏ, ਰੋਪੜ ਤੇ।
ਅੱਛਾ ਜੀ।
ਹਾਂ, ਨਾਂ ਕੀ ਤੁਹਾਡਾ?
ਹੈਂ?
ਨਾਂ ਤੁਹਾਡਾ ਕੀ ਹੈ?
ਮੇਰਾ ਨਾਮ ਅਮਰ ਕੌਰ।
ਹਾਂਜੀ। ਅਮਰ ਕੌਰ। ਤਾਂ ਮੈਂ ਕਿਹਾ ਬੇਬੇ ਨੂੰ ਮਿਲ ਕੇ ਆਈਏ, ਨਾਲੇ ਸਿਹਤ ਪੁੱਛ ਕੇ ਆਈਏ, ਹਾਲ ਚਾਲ ਪੁੱਛ ਕੇ ਆਈਏ ਵੀ ਕਿਆ ਹਾਲ ਹੈ।
ਹਾਂ। ਅੱਛਾ।
ਹਾਂ, ਰੋਪੜ ਤੇ ਆਏ ਅਸੀਂ।
ਅੱਛਾ ਜੀ।
ਹੂੰ। ਉਮਰ ਕਿੰਨੇ ਸਾਲ ਦੀ ਹੋ ਗਈ ਤੁਹਾਡੀ?
ਮੇਰੀ ਉਮਰ ਤਾਂ ਹੋ ਗਈ ਹੈ ਡੇਢ ਸੌ ਦੀ।
ਡੇਢ ਸੌ ਸਾਲ ਦੀ ਉਮਰ ਹੋ ਗਈ ਤੁਹਾਡੀ।
ਹਾਂ।
ਚਲੋ, ਭੁੱਖ ਪੱਖ ਠੀਕ ਲੱਗਦੀ ਹੈ?
ਹੈ ਜੀ।
ਖਾਣ ਪੀਣ ਨੂੰ ਠੀਕ ਹੈ?
ਹਾਂ, ਠੀਕ ਆ, ਰੋਟੀ ਵੀ ਖਾਂਦੀ, ਚਾਹ ਵੀ ਪੀਂਦੀ ਆ।
ਅੱਛਾ।
ਉਹ ਅਜੇ ਮੇਰਾ ਦਿਮਾਗ ਵੀ ਸਹੀ ਆ।
ਅੱਛਾ, ਸਹੀ ਹੈ ਬਿਲਕੁਲ।
ਹਾਂ, ਸਹੀ ਹੈ ਮੇਰਾ ਦਿਮਾਗ।
ਹੂੰ।
ਨਹੀਂ, ਦਿਮਾਗ ਹਿੱਲ ਜਾਂਦੇ ਇੰਨੇ ਇੰਨੀ ਉਮਰ ਦੇ ਆ ਨਹੀਂ ਹੈ।
ਹੂੰ।
ਹੂੰ।
ਵਾਹ ਜੀ ਵਾਹ, ਤੁਹਾਨੂੰ ਮਿਲ ਕੇ ਤਾਂ ਬਹੁਤ ਚੰਗਾ ਲੱਗਿਆ ਸਾਨੂੰ ਅੱਜ, ਕਮਾਲ ਦੀ ਗੱਲ ਹੈ।
ਅੱਛਾ ਬਾਬਾ, ਸ਼ੁਕਰ ਤੁਸੀਂ ਵੀ ਚੰਗੇ, ਮੇਰੇ ਮੂੰਹ ਦਿਖਾਤਾ, ਮੇਰੇ ਪੁੱਤ ਨੇ ਦਿਖਾਤਾ ਹੂੰ।
ਅੱਛਾ, ਭੁੱਖ ਪੱਖ ਐਨ ਸਹੀ ਲੱਗਦੀ ਹੈ?
ਭੁੱਖ ਠੀਕ ਹੀ ਲੱਗਦੀ ਆ, ਇਉਂ ਜ਼ਿਆਦਾ ਵੀ ਲੱਗਦੀ, ਉਹ ਲੱਗਦੀ ਵੀ ਭੁੱਖ ਹੈਗੀ। ਰੋਜ਼ ਹਮੇਸ਼ਾ ਤਿੰਨ ਟਾਈਮ ਫੁਲਕਾ ਹੀ ਖਾਂਦੀ ਆ ਮੈਂ।
ਇੱਕ ਸਵੇਰੇ, ਇੱਕ ਦੁਪਹਿਰੇ, ਇੱਕ ਰਾਤ ਨੂੰ।
ਹਾਏ। ਹਾਂ।
ਹੂੰ। ਤੇ ਚਾਹ?
ਚਾਹ ਚਾਹ ਵੀ ਪੀਂਦੀ ਆ, ਦੁੱਧ ਵੀ ਪੀਂਦੀ ਆ।
ਲਓ ਜੀ, ਅਸੀਂ ਪਿੰਡ, ਹਾਂਜੀ।
ਜਦੋਂ ਜਦੋਂ ਥੋੜ੍ਹਾ ਥੋੜ੍ਹਾ ਪੀਂਦੀ, ਜਿੰਨਾ ਹਾਜ਼ਮ ਹੋ ਜਾਵੇ ਭਾਈ।
ਅੱਛਾ, ਜਿੰਨਾ ਹਜ਼ਮ ਹੋ ਜਾਵੇ।
ਭਾਈ ਨਹੀਂ ਹੁੰਦਾ ਨਹੀਂ ਨਾ ਹਾਜ਼ਮ।
ਹੂੰ।
ਅਗਰ ਤੁਰਦੀ ਫਿਰਦੀ ਜੀ, ਹੁਣ ਤੁਰ ਫਿਰ ਨਹੀਂ ਹੁੰਦਾ ਹੈਗਾ।
ਕਿਆ ਹੋ ਗਿਆ, ਤੁਰ ਫਿਰ ਕਿਉਂ ਨਹੀਂ ਹੁੰਦਾ?
ਹੁਣ ਲੱਤਾਂ ਖੜ ਗਈਆਂ, ਜ਼ਿਆਦਾ ਉਮਰ ਹੋਣੇ ਕਰਕੇ
ਗਿਰ ਗਏ ਸੀ ਕਹਿੰਦੇ? ਹੂੰ।
ਲੱਤਾਂ ਤੇ ਨਹੀਂ ਖੜ੍ਹ ਹੁੰਦਾ ਹੁਣ।
ਹੂੰ।
ਹੂੰ।
ਲਓ ਜੀ, ਇੱਕ ਸੌ ਛੇ ਸਾਲਾ ਬਜ਼ੁਰਗ ਬੇਬੇ ਅਮਰ ਕੌਰ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਪਿੰਡ ਸੈਣੀ ਮਾਜਰਾ, ਰੋਪੜ ਜ਼ਿਲ੍ਹੇ ਦਾ ਪਿੰਡ ਹੈ ਸੈਣੀ ਮਾਜਰਾ, ਜੱਟ ਪੱਤੀ ਦੇ ਵਿੱਚ ਅਸੀਂ ਬੈਠ ਕੇ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ। ਇੰਨੀ ਵਡੇਰੀ ਉਮਰ ਦੇ ਬਜ਼ੁਰਗ ਜਿਹੜੇ ਹੈ ਕਿੱਥੇ ਮਿਲਦੇ ਨੇ ਜੀ, ਇਹ ਸਾਡੇ ਅਸਲੀ ਹੀਰੇ ਨੇ ਜੀ। ਔਰ ਇਹ ਪੂਰਾ ਇਤਿਹਾਸ ਜਿਹੜਾ ਹੈ ਆਪਣੀ ਬੁੱਕਲ ਦੇ ਵਿੱਚ ਸਮੋਈ ਬੈਠੇ ਨੇ। ਇਸ ਕਰਕੇ ਅਸੀਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਜਿੱਥੇ ਵੀ ਸਾਨੂੰ ਕੋਈ ਦੱਸ ਪਾਉਂਦਾ ਹੈ ਕਿ ਸੌ ਸਾਲ ਦੇ ਬਜ਼ੁਰਗ ਜਾਂ ਸੌ ਤੋਂ ਵੱਧ ਵਾਲੇ ਬਜ਼ੁਰਗ ਹੈ, ਅਸੀਂ ਤੁਹਾਡੇ ਰੂਬਰੂ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਹੈ ਜੀ ਅਸਲੀ ਸਾਡਾ ਕੰਮ Balle Balle Films & Records ਦਾ। ਹੋ ਸਕਦਾ ਹੈ ਗੱਲਬਾਤ ਕਰਨ ਦੇ ਵਿੱਚ, ਇੰਟਰਵਿਊ ਲੈਣ ਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਜਾਵੇ, ਕਿਉਂਕਿ ਵਡੇਰੀ ਉਮਰ ਦੇ ਬਜ਼ੁਰਗਾਂ ਦੇ ਨਾਲ ਅਸੀਂ ਜਦੋਂ ਗੱਲਾਂ ਕਰਦੇ ਹਾਂ ਉਹ ਸੌਖੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਆਪਣੀ ਕੋਸ਼ਿਸ਼ ਜਾਰੀ ਰਹੇਗੀ।
ਤੁਸੀਂ ਬਸ ਕਮੈਂਟ ਕਰਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤੇ ਇੱਕ ਕੰਮ ਤੁਹਾਨੂੰ ਅਸੀਂ ਲਾਉਣ ਲੱਗੇ ਹਾਂ। ਉਹ ਕੰਮ ਇਹ ਹੈ ਕਿ ਤੁਸੀਂ ਆਪਣੇ ਘਰ ਦੇ ਬਜ਼ੁਰਗਾਂ ਦੇ ਨਾਂ ਲਿਖਣੇ ਹੈ। ਤੁਹਾਡੇ ਮਾਤਾ ਜੀ, ਤੁਹਾਡੀ ਦਾਦੀ ਜੀ, ਤੁਹਾਡੀ ਨਾਨੀ ਜੀ, ਤੁਹਾਡੀ ਪੜਦਾਦੀ ਜੀ ਜਾਂ ਕੋਈ ਹੋਰ ਵੀ ਤੁਹਾਡੇ ਜਿਹੜੇ ਵਡੇਰੀ ਉਮਰ ਦੇ ਬਜ਼ੁਰਗ ਹੈ, ਉਹਨਾਂ ਦੇ ਨਾਂ ਜਿਹੜੇ ਹੈ ਜ਼ਰੂਰ ਲਿਖੋ ਤੇ ਉਹਨਾਂ ਨੂੰ ਯਾਦ ਕਰੋ ਤੇ ਉਹਨਾਂ ਨਾਲ ਜਿਹੜੀਆਂ ਤੁਸੀਂ ਕੋਈ ਯਾਦਾਂ ਜਿਹੜੀਆਂ ਹੈ ਕਮੈਂਟ ਸੈਕਸ਼ਨ 'ਚ ਸਾਂਝੀਆਂ ਕਰੋ। ਲਓ ਜੀ, ਗੱਲਬਾਤ ਅਸੀਂ ਕਰ ਰਹੇ ਹਾਂ ਫਿਰ ਸ਼ੁਰੂ ਜੀ। ਹਾਂਜੀ।
ਹਾਏ।
ਅੱਛਾ, ਚਾਹ ਪਾਣੀ ਸਵੇਰੇ ਉੱਠਦੇ ਕਿੰਨੇ ਵਜੇ ਤੁਸੀਂ?
ਹੈ।
ਹਾਂਜੀ, ਸਵੇਰੇ ਉੱਠਦੇ ਕਿੰਨੇ ਵਜੇ ਤੁਸੀਂ?
ਕਿੰਨੀ ਉਮਰ ਹੋ ਗਈ?
ਕਿੰਨੇ ਵਜੇ ਉੱਠਦੇ ਸਵੇਰੇ ਸਾਜਰੇ?
ਸਵੇਰੇ ਸਵੇਰੇ ਇੰਨਾ ਜ਼ਿਆਦਾ ਸਾਜਰੇ ਦੇ ਅੱਗੇ ਤਾਂ ਨਹਾ ਨੂਹ ਲੈਂਦੇ ਤੇ।
ਅੱਛਾ ਜੀ।
ਹੁਣ ਨਹਾ ਨਹੀਂ ਵਿੱਚ ਹੁੰਦਾ, ਹੁਣ ਦਿਨ ਮਹੀਨਾ ਹੁੰਦੀ ਆ।
ਅੱਛਾ।
ਅੱਗਾ ਤਾਂ ਸਵੇਰੇ ਅੰਮ੍ਰਿਤ ਵੇਲੇ ਨਹਾ ਕੇ ਤਾਂ ਚਾਹ ਪੀ ਲਈ ਜੀ।
ਜੀ।
ਹੁਣ ਜਾਨ ਕਮਜ਼ੋਰ ਹੋਈ ਜਾਂਦੀ ਹੈ ਜ਼ਿਆਦਾ ਉਮਰ ਕਰਕੇ।
ਹੂੰ।
ਬਸ ਹੁਣ ਜਿਹੜਾ ਦਿਨ ਚੜ੍ਹੇ ਨੌ ਵਜੇ ਉੱਠ ਹੁੰਦੀ ਆ।
ਠੀਕ ਹੈ, ਫਿਰ ਵੀ ਬਹੁਤ ਵਧੀਆ।
ਹਾਂ, ਬਸ।
ਤੁਹਾਡੀ ਅਸੀਂ ਸੋਝੀ ਵੀ ਚੈੱਕ ਕਰਨੀ ਹੈ ਵੀ ਸੋਝੀ ਹੈ ਕਿ ਨਹੀਂ ਪੂਰੀ। ਤੁਸੀਂ ਕਹਿੰਦੇ ਮੇਰਾ ਦਿਮਾਗ ਸਹੀ ਚੱਲਦਾ ਤੇ ਮੈਂ ਤੁਹਾਡੀ ਤੁਹਾਡੀ ਤੁਹਾਡੀਆਂ ਪੁਰਾਣੀਆਂ ਗੱਲਾਂ ਕੁਝ ਪੁੱਛਣੀਆਂ।
ਦਿਮਾਗ ਠੀਕ ਆ।
ਤੁਹਾਡੀ ਤੁਹਾਡੀ ਮਾਤਾ ਜੀ ਦਾ ਨਾਂ ਕਿਆ ਥਾ?
ਸਾਡੀ ਮਾਤਾ ਜੀ ਦਾ ਨਾਮ ਉੱਤਮੀ ਦਾ।
ਉੱਤਮੀ, ਵਾਹ ਜੀ ਵਾਹ, ਤੁਹਾਨੂੰ ਤਾਂ ਯਾਦ ਹੈ ਸਾਰਾ ਕੁਝ।
ਹਾਂ।
ਤੁਹਾਡੇ ਪਿਤਾ ਜੀ ਦਾ ਨਾਂ?
ਹੈ ਜੀ।
ਤੁਹਾਡੇ ਪਿਤਾ ਜੀ ਦਾ ਨਾਂ?
ਸਾਡੇ ਪਿਤਾ ਜੀ ਦਾ ਨਾਮ ਸ਼ੰਭੂ।
ਅੱਛਾ, ਸ਼ੰਭੂ ਦਾ ਪਿਤਾ ਜੀ ਦਾ ਨਾਂ।
ਸ਼ੰ- ਸ਼ੰਭੂ ਦਾ ਵੇਲਾ ਮੇਰੇ ਬਾਪ ਦਾ ਨਾਮ।
ਹੂੰ। ਪਿਓਕੇ ਕਿੱਥੇ ਤੇ ਤੁਹਾਡੇ?
ਮਾਨਪੁਰਾ।
ਕਿੱਥੇ ਪੈਂਦਾ ਇਹ?
ਹੈ।
ਕਿੱਥੇ ਕੁ ਪੈਂਦਾ ਪਿੰਡ ਇਹ?
ਸਮਝੀ ਜੀ ਮੈਂ।
ਇਹ ਪਿੰਡ ਕਿੱਥੇ ਪੈਂਦਾ ਤੁਹਾਡਾ? ਪਿਓਕੇ ਕਿੱਥੇ ਹੈ? ਪਿਓਕੇ ਜਿਹੜੇ ਹੈ ਮਾਨਪੁਰ ਦੱਸਿਆ ਤੁਸੀਂ, ਮਾਨਪੁਰ?
ਹਾਂ, ਮਾਨਪੁਰਾ।
ਅੱਛਾ, ਕਿੱਥੇ ਪੈਂਦਾ ਇਹ?
ਖਰੂੜੀ ਮਾਨਪੁਰਾ।
ਅੱਛਾ।
ਉਹ ਨਾਲਾ ਕਰਦੇ ਗਾਹਾਂ ਹੈ।
ਅੱਛਾ, ਨਾਲਾਗੜ੍ਹ ਦੇ ਗਾਹਾਂ ਹੈ ਤੁਹਾਡੇ ਪਿਓਕੇ।
ਹਾਂ, ਤੇ ਤਿੰਨ ਮੀਲ ਗਾਹਾਂ ਹੈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਸਕੂਲ ਗਏ ਕਦੀ ਤੁਸੀਂ?
ਹਾਂ।
ਸਕੂਲ ਵੀ ਗਏ, ਪੜ੍ਹੇ ਵੀ?
ਨਹੀਂ, ਜਦ ਸਕੂਲ ਨਹੀਂ ਥੇ।
ਅੱਛਾ।
ਜਦ ਸਕੂਲ ਮਾਨਪੁਰਾ ਖਰੂਣੀ ਦੇ ਚੱਕ ਹੋ ਗਿਆ ਪਹਿਲਾਂ ਹੈਗਾ ਲਾ।
ਅੱਛਾ।
ਫਿਰ ਚੱਕ ਹੋ ਗਿਆ ਜਦ ਨੂੰ ਅਸੀਂ ਦੋ ਤਿੰਨ ਜਿਹੜੇ ਨਿਆਣੇ ਅਸੀਂ ਇਕੜੇ ਰਹਿ ਗਏ, ਪੜ੍ਹਦੇ ਰਹੇ।
ਅੱਛਾ।
ਫਿਰ ਜਿਹੜਾ ਬੁੜਾ ਰਾਜਾ ਦਾ, ਉਸਨੂੰ ਮੇਰੇ ਬਾਪ ਨੇ ਕਿਹਾ ਵੀ ਸਾਡੇ ਤਾਂ ਬੱਚੇ ਬੇਕਾਰ ਹੋ ਗਏ, ਵੀ ਸਾਨੂੰ ਤੁਸੀਂ ਸਕੂਲ ਬਣਾ ਕੇ ਦਿਓ।
ਅੱਛਾ।
ਫਿਰ ਉਹਨਾਂ ਨੇ ਸਕੂਲ ਕੇ ਹੁਕਮ ਕਰਦੇ ਤਾਂ ਸਾਡੀ ਬੈਠਕ ਵਿੱਚ ਪੜ੍ਹਾਉਂਦੇ ਤੇ।
ਅੱਛਾ, ਤੁਹਾਡੀ ਬੈਠਕ 'ਚ?
ਹਾਂ ਜੀ, ਖਰੋੜੀ।
ਹੂੰ।
ਖਰੋੜੀ ਪੜ੍ਹਾਉਂਦੇ ਤੇ ਫਿਰ ਦੋ ਦੋ ਸਾਲ ਪੜ੍ਹਾਉਂਦੇ ਰਹੇ, ਫਿਰ ਤਾਂ ਫਿਰ ਰਾਜੇ ਦਾ ਤਾਂ ਸਕੂਲ ਬਣਾਇਆ।
ਅੱਛਾ।
ਮਾਨਪੁਰਾ ਬਣਾਇਆ ਫਿਰ। ਹੁਣ ਤਾਂ ਕਾਲਜ ਹੋ ਗਿਆ, ਜਦ ਪੰਜਵੀਂ ਤਾਈਂ ਬਣਾਇਆ ਦਾ।
ਹੂੰ। ਅੱਛਾ।
ਪਰ ਅਸੀਂ ਨਹੀਂ ਪੜ੍ਹੇ ਜਦ ਅਸੀਂ ਤੇ ਜ਼ਿਆਦਾ ਹੀ ਦਾ ਸਕੂਲ ਹੈਗਾ।
ਹੂੰ।
ਹਾਂ।
ਨਾਲਾਗੜ੍ਹ ਦਾ ਰਾਜਾ?
ਹਾਂ, ਨਾਲਾਗੜ੍ਹ ਮਾਨਪੁਰਾ।
ਨਾਲਾਗੜ੍ਹ ਮਾਨਪੁਰੇ ਦਾ ਰਾਜਾ।
ਹਾਂ।
ਹੂੰ। ਤੇ ਤੁਹਾਡੇ ਪਿਤਾ ਜੀ ਕਿਆ ਕੰਮ ਕਰਦੇ ਸੀਗੇ?
ਸਾਡੇ ਪਿਤਾ ਜੀ ਕੰਮ ਦਾ ਕੁਛ ਨਹੀਂ ਕਰਦੇ, ਉਹ ਰਾਜੇ ਕੋਲ ਜਾਂਦੇ ਤੇ ਉਹ।
ਅੱਛਾ।
ਬਾ ਉੱਥੇ ਕਚਹਿਰੀ ਜਾਣਾ, ਉੱਥੇ ਉਹਦੇ ਕੋਲ ਉਹਨਾਂ ਬੁਲਾ ਲੈਂਦੇ ਤੇ ਰੋਜ਼ ਬੁਲਾਉਂਦੇ ਤੇ।
ਜੀ।
ਬਾ ਘੋੜੀ ਰੱਖੀ ਵੀ ਸੀ ਉਹਨਾਂ ਨੇ।
ਅੱਛਾ।
ਬਾ ਘੋੜੀ ਪਰ ਰੋਜ਼ ਜਾਣਾ ਉਹਨਾਂ ਦਾ, ਉਹਦੀ ਘੋੜੀ ਨੌਕਰਾਂ ਨਾਲ ਫੜ ਕੇ ਬੰਨ੍ਹ ਦੇਣੀ।
ਹੂੰ।
ਬਾ ਜਾਂ ਚਾਹ ਵੀ ਘੱਟੇ ਦੀ, ਚਾਹ ਵੀ ਨਹੀਂ ਦੀ ਜਦ।
ਅੱਛਾ।
ਬਸ ਰੋਟੀ ਖਾ ਕੇ ਜਾਣਾ, ਆ ਕੇ ਫਿਰ ਘਰ ਖਾ ਲੈਣੀ।
ਹੂੰ।
ਮੇਰੇ ਬਾਪ ਦੀ ਜ਼ਿਆਦਾ ਗੱਲ ਮੰਨਦਾ ਤਾ, ਉਹਨੂੰ ਉਹਨੂੰ ਜ਼ਿਆਦਾ ਦਿਮਾਗ ਦਾ ਮੇਰੇ ਬਾਪ ਦਾ।
ਹੂੰ।
ਉਹਨੂੰ ਪੁੱਛਦਾ ਤਾ ਵੀ ਆ ਕੇ ਕਰਾਇਆ, ਆ ਕੇ ਕਰਾਇਆ। ਉਹਨੇ ਦਾ ਦੱਸਦਾ ਤਾ, ਮੇਰੇ ਬਾਪ ਦਾ ਬਹੁਤ ਦਿਮਾਗ ਦਾ ਉਹਦਾ, ਰਾਜੇ ਨਾਲੋਂ ਵੀ ਜ਼ਿਆਦਾ ਦਾ।
ਹੂੰ। ਤਾਂ ਹੀ ਰਾਜੇ ਦੇ ਸਲਾਹਕਾਰ ਸੀ ਉਹ।
ਹਾਂਜੀ।
ਤਾਂ ਹੀ ਰਾਜਾ ਸਲਾਹ ਲੈਂਦਾ ਸੀ ਉਹਨਾਂ ਦੀ।
ਉਹਨਾਂ ਦੇ ਮੈਂ ਦੀ ਇਕੱਲੀ।
ਅੱਛਾ।
ਕੋਈ ਮੇਰਾ ਭਾਈ ਨਹੀਂ ਦਾ ਭੈਣ ਨਹੀਂ ਜੀ ਹੈਗੀ।
ਅੱਛਾ।
ਚਾਚੇ ਦੇ ਦੇ ਮੁੰਡੇ ਦੇ, ਚਾਚੇ ਦੇ ਮੁੰਡੇ ਦੇ ਮੇਰੇ ਦੇ।
ਹੂੰ। ਅੱਛਾ।
ਇਕੱਠੇ ਹੋ ਹੁਣ ਤੱਕ ਇਕੱਠੇ ਰਹੇ ਉਹ।
ਅੱਛਾ।
ਪੋਤੇ ਹੋ ਗਏ ਵੇ ਹੁਣ।
ਹੂੰ।
ਬਸ ਉਹ ਫਿਰ ਉਹੀ ਸੇਵਾ ਕਰਦੇ ਤੇ ਮੇਰੇ ਬਾਪ ਦੀ, ਮੈਂ ਤਾਂ ਆਪਣੇ ਘਰ ਨੂੰ ਆ ਗਈ ਸੀ।
ਹੂੰ।
ਬਸ ਉਹੀ ਉਹ ਉਹੀ ਸੇਵਾ ਕਰਦੇ ਤੇ।
ਚਾਚੇ ਦੇ ਮੁੰਡੇ।
ਹਾਂ, ਮਾਂ ਮੇਰੀ ਵਿਆਹ ਕੇ ਮੈਨੂੰ ਗੁਜ਼ਰ ਗਈ ਜੀ। ਮੇਰਾ ਵਿਆਹ ਕਰਕੇ ਜਿਹੜੇ ਮੈਂ ਚਲੇ ਗਈ ਜੀ, ਉਹ ਬਿਮਾਰ ਹੋ ਗਈ, ਰਾਜੀ ਨਹੀਂ ਹੋਈ ਫਿਰ। ਜਾਂ ਡਾਕਟਰ ਹੈ ਨਹੀਂ ਤੇ ਹਕੀਮ ਹੁੰਦੇ ਜੇ ਜਦ।
ਹੂੰ।
ਹਾਂ, ਘੋਟੇ ਘਾਟੇ ਦਿੰਦੇ ਜੇ ਰਗੜ ਕੇ।
ਅੱਛਾ।
ਹੂੰ, ਜਾਂ ਡਾਕਟਰ ਕੋਈ ਨਹੀਂ, ਰਾਜੇ ਕੋਲ ਵੀ ਨਾ ਡਾਕਟਰ ਹੈਗਾ।
ਜੀ।
ਹਾਂ।
ਹੂੰ।
ਰਾਜੇ ਕੋਲ ਵੀ ਫਿਰ ਬਾਅਦ में ਆਏ ਆ, ਪਰ ਰੋਜ਼ ਹਮੇਸ਼ਾ ਮੇਰਾ ਬਾਪ ਰਾਜੇ ਕੋਲ ਜਾਂਦਾ ਤਾ, ਉਹਨੇ ਨੌਕਰ ਕੁਰਸੀ ਦਿੰਦੇ ਤੇ ਜਾਂਦੇ ਨੂੰ।
ਜਾਂਦੇ ਨੂੰ।
ਬੈਠਦੇ ਤੇ ਗੱਲਾਂ ਕਰਦੇ ਤੇ। ਮੇਰੇ ਮੇਰੇ ਰਾਜੇ ਨਾਲੋਂ ਵੀ ਜ਼ਿਆਦਾ ਦਿਮਾਗ ਦਾ ਮੇਰੇ ਬਾਪ ਦਾ।
ਹੂੰ।
ਹਾਂ, ਤਿੰਨ ਭਾਈ ਦੇ ਮੇਰੇ, ਦੋ ਮੇਰੇ ਚਾਚੇ ਦੇ, ਇੱਕ ਉਹਦੇ।
ਮੇਰੇ ਬਾਪ ਦਾ ਤਾਂ ਨਹੀਂ ਜੀ, ਚਾਚੇ ਦੀ ਔਲਾਦ ਹੈ ਮੇਰੇ ਦੀ।
ਹੂੰ।
ਹਮ,
ਤੇ ਜਿਹੜੇ ਹੱਲੇ ਹੋਏ ਐ, ਹੱਲੇ ਹੋਏ ਐ ਜਦ ਗਦਰ ਪਿਆ ਹੈ ਸੰਤਾਲੀ ਦਾ, ਯਾਦ ਹੈ ਕੁਛ?
ਹਾਂ,
ਜਦ ਸੰਤਾਲੀ ਹੋਇਆ, ਸੰਤਾਲੀ ਪਾਕਿਸਤਾਨ ਬਣਿਆ ਜਦ
ਉਹ ਕਾ-
ਜਦ ਪਾਕਿਸਤਾਨ ਬਣਿਆ ਉੱਨੀ ਸੌ ਸੰਤਾਲੀ ਦਾ, ਯਾਦ ਹੈ ਕੋਈ ਗੱਲਾਂ ਬਾਤਾਂ?
ਹਾਂ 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 ਜੀ ਹਾਂ। ਮੈਂ ਪਾਕਿਸਤਾਨ ਬਣਿਆ ਏ ਜਦ ਅਸੀਂ ਮਾਨਪੁਰੇ ਚਲੇ ਗਏ ਘਨੌਲੇ ਦੇ।
ਅੱਛਾ ਜੀ।
ਉੱਥੇ ਉੱਧਰ ਘੱਟ ਦੀ ਰੌਲਾ, ਇੱਧਰ ਜ਼ਿਆਦਾ ਦਾ।
ਅੱਛਾ।
ਹਾਂ, ਜਾਂ ਪਾਕਿਸਤਾਨ ਬਣਿਆ ਜਦ ਜਾਂ ਹੱਲੇ ਪਏ ਆ।
ਹੂੰ।
ਹੂੰ।
ਜਦ ਵਿਆਹ ਹੋ ਗਿਆ ਤਾਂ ਤੁਹਾਡਾ?
ਹਾਂ ਜੀ, ਜਦ ਤੇ ਮੇਰੇ ਕੋਲ ਦੋ ਲੜਕੀਆਂ ਦੀਆਂ।
ਅੱਛਾ, ਸੰਤਾਲੀ ਵੇਲੇ।
ਹਾਂ, ਦੋ ਲੜਕੀਆਂ ਨੇ ਮੇਰੇ ਕੋਲ। ਵਿਆਹ ਤਾਂ ਮੇਰਾ ਬਹੁਤ ਦੇਰ ਦਾ ਹੋ ਗਿਆ ਬਾਬਾ, ਪੰਦਰਾਂ ਵੀਹ ਸਾਲ, ਪੰਦਰਾਂ ਵੀਹ ਸਾਲ ਹੋ ਗਏ ਜੇ ਹੋਏ ਨੂੰ।
ਹੂੰ। ਅੱਛਾ,
ਹਾਂ ਜੀ। ਪਰ
ਫਿਰ ਤਾਂ ਪੂਰੀ ਸੋਝੀ ਹੋਣੀ ਤੁਹਾਨੂੰ?
ਹੈ ਜੀ।
ਪੂਰੀ ਸੋਝੀ ਹੈ ਫਿਰ ਤਾਂ, ਉਹਦਾ ਸਭ ਕੁਝ।
ਹਾਂ, ਬਹੁਤ ਸੋਝੀ ਹੈ ਮੈਨੂੰ, ਬਹੁਤ ਸੋਝੀ ਹੈ।
ਹੂੰ।
ਅਜੇ ਵੀ ਹੈ ਦਿਮਾਗ ਯਾਦ ਆ ਮੇਰਾ। ਹੂੰ।
ਕਿਆ ਹੋਇਆ ਫਿਰ?
ਬਾਪਾ ਕਿਆ ਹੋ ਰਹਾ ਥਾ ਯਾਰ, ਰਾਜੇ ਦਾ ਰਾਜ ਦਾ ਰਾਜਾ ਹੀ ਪਿੰਡਾਂ ਮੁੰਡਿਆਂ ਨੂੰ ਬੁਲਾਉਂਦਾ ਦਾ, ਕਚਹਿਰੀ ਲਾਉਂਦਾ ਤਾ।
ਅੱਛਾ।
ਬਾਰਾਂ ਵਜੇ ਅਹ, ਕੁੱਤੇ ਲੈ ਕੇ ਸ਼ਿਕਾਰ ਖੇਲਣ ਜਾਂਦੇ ਨੇ।
ਅੱਛਾ।
ਹਾਂ, ਬਸ ਮੇਰੇ ਬਾਪ ਨੂੰ ਵੀ ਗੱਲ ਕੋ, ਮੇਰੇ ਬਾਪ ਨੇ ਘੋੜੀ ਰੱਖੀ ਵੀ, ਉਹਨੇ ਵੀ ਗੱਲ ਘੋੜੀ ਪਰ ਜਾਂਦਾ ਤਾ, ਉਹ ਵੀ ਘੋੜੀ ਪਰ ਜਾਂਦਾ ਤਾ, ਰਾਜਾ ਵੀ, ਉਹਦਾ ਵਕੀਲ ਵੀ ਘੋੜੀ ਪਰ ਜਾਂਦੇ ਤੇ ਸਾਰੇ ਬਣ ਵਿੱਚ ਘੁੰਮ ਕੇ ਆਉਂਦੇ ਤੇ ਸ਼ਿਕਾਰ ਖੇਡਦੇ ਤੇ ਇਕੱਲੇ ਇਕੱਲੇ ਪਿੰਡ ਦੇ ਬੰਦਿਆਂ ਨੂੰ ਲੈ ਜਾਂਦੇ ਤੇ ਰੋਜ਼ ਤੀਆ ਦਿਨ।
ਹੂੰ। ਹੂੰ।
ਹਾਂ, ਸੂਰ ਮਾਰ ਕੇ ਲਿਆਉਂਦੇ ਤੇ ਜਦੋਂ ਮੀਟ ਮੀਟ ਬਣਾਉਂਦੇ ਤੇ।
ਹੂੰ। ਅੱਛਾ।
ਹਾਂ, ਜੇ ਸੂਰ ਬਹੁਤ ਹੁੰਦੇ ਤੇ।
ਹੂੰ। ਹੂੰ।
ਹੂੰ, ਇਹ ਦੂਏ ਜੰਗਲੀ ਸੂਰ ਤੇ ਆ ਨਹੀਂ ਜੇ ਹੈਗੇ, ਜੰਗਲੀ ਦੇ ਜ਼ਿਆਦਾ।
ਜੀ। ਜੰਗਲੀ ਤੇ ਜ਼ਿਆਦਾ।
ਹੁਣ ਨਹੀਂ ਹੈ ਜੰਗਲ ਦਾ ਸੂਰ।
ਹੂੰ।
ਹੁਣ ਜੰਗਲ ਹੀ ਨਹੀਂ ਹੈਗਾ। ਜੰਗਲ ਜਾਂ ਜੰਗਲ ਬਹੁਤ ਆ ਜਦ ਅਹ, ਬੰ- ਘੱਟ ਦਾ ਵਸੇਬਾ ਘੱਟ ਦਾ, ਬੰਦੇ ਵੀ ਨਹੀਂ ਇੰਨਾ, ਉਹ ਵੀ ਘੱਟ ਦੇ ਪਿੰਡਾਂ ਵਿੱਚ ਦੇ ਬਸ ਥੋੜ੍ਹੇ ਥੋੜ੍ਹੇ। ਫਿਰ ਤਾਂ ਜਦ ਤੇ ਪਾਕਿਸਤਾਨ ਬਣਿਆ, ਜਦ ਤੇ ਪਾਕਿਸਤਾਨ ਦੀ ਦੁਨੀਆ ਆ ਗਈ, ਫਿਰ ਤਾਂ ਬਹੁਤ ਹੋ ਗਈ।
ਹੂੰ।
ਪਹਿਲਾਂ ਤਾਂ ਥੋੜ੍ਹੇ ਥੋੜ੍ਹੇ ਜਿਹੇ ਪਿੰਡਾਂ ਵਿੱਚ, ਅਹ ਪਿੰਡ ਦੇ ਇੱਕ ਬੱਦੀ ਦਾ ਪਿੰਡ ਬਾਜ਼ਾਰ, ਇੱਕ ਨਾਲਾਗੜ੍ਹ।
ਹੂੰ।
ਦਾ ਇੱਕ ਮਾਨ ਪੜਾ ਜੀ।
ਜੀ।
ਹਾਂ।
ਹੂੰ।
ਜ਼ਿਆਦਾ ਇੱਛੇ ਹੋਈ ਦੁਕਾਨਾਂ ਜ਼ਿਆਦਾ ਕਰਕੇ ਜ਼ਿਆਦਾ ਹਕੀਮ ਦੇ ਡਾਕਟਰ ਕੋਈ ਨਹੀਂ ਥਾ ਜਦ।
ਹੂੰ।
ਡਾਕਟਰ ਤਾਂ ਫੇਰ ਬਣੇ ਆ ਜਦ ਦੇ ਪਾਕਿਸਤਾਨ ਬਣਿਆ, ਜਦ ਦੇ ਆਏ ਸਾਡੇ ਮੁਲਕ ਮਾ।
ਹੂੰ।
ਹੂੰ।
ਹੂੰ। ਲੋ ਜੀ, ਇਹ ਵੀ ਇੱਕ ਇਤਿਹਾਸ ਦਾ ਬੜਾ ਵੱਡਾ ਪੰਨਾ ਹੈ ਤੇ ਸਾਡੀ ਖੁਸ਼ਨਸੀਬੀ ਹੈ ਕਿ ਅਸੀਂ ਮਾਤਾ ਜੀ ਦੇ ਚਰਨਾਂ ਦੇ ਵਿੱਚ ਬੈਠੇ ਹਾਂ ਤੇ ਵੀਡੀਓ ਬਣਾ ਰਹੇ ਤੇ ਤੁਸੀਂ ਦੇਖ ਰਹੇ ਹੋ। ਤੁਹਾਡੀ ਵੀ ਸਭ ਦੀ ਸਾਡੀ ਖੁਸ਼ਨਸੀਬੀ ਹੈ ਕਿ ਇੱਕ ਸੌ ਛੇ ਸਾਲ ਦੇ ਬਜ਼ੁਰਗ ਜਿਹੜੇ ਹੈ ਉਹ ਸਾਡੇ ਵਿੱਚ ਮੌਜੂਦ ਹੈ। ਬੇਸ਼ੱਕ ਗੱਲ ਕਰਨ ਦੇ ਵਿੱਚ ਸਾਨੂੰ ਕਾਫੀ ਦਿੱਕਤ ਆ ਰਹੀ ਹੈ, ਮਾਤਾ ਜੀ ਨੂੰ ਉੱਚਾ ਸੁਣਾਈ ਦਿੰਦਾ ਹੈ, ਪਰ ਵਨ ਵੇ ਗੱਲ ਅੱਛੀ ਚੱਲ ਰਹੀ ਹੈ। ਮਾਤਾ ਜੀ ਆਪਣੇ ਮੂਡ ਦੇ ਨਾਲ ਹੀ ਗੱਲਾਂ ਕਰ ਰਹੇ ਨੇ ਔਰ ਜੋ ਕਰ ਰਹੇ ਨੇ ਅਸੀਂ ਉਹੀ ਤੁਹਾਡੇ ਸਨਮੁਖ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਂਜੀ ਮਾਤਾ ਜੀ, ਹੋਰ ਕਿਆ ਕਹਿਣੇ ਜੀ?
ਬਸ ਠੀਕ ਹੈ ਜੀ। ਰਾਜੇ ਦੀਆਂ ਕੁੜੀਆਂ ਵੀ ਮੇਰੇ ਗੱਲ ਆਉਂਦੀਆਂ ਨੇ ਸਾਡੇ ਘਰ।
ਅੱਛਾ।
ਅਸੀਂ ਵੀ ਬੰਗਲਾਦੇਸ਼ ਜਾਂਦੇ ਨੇ, ਰੋਪੜ ਜਾਂਦੇ ਨੇ, ਜਿੱਥੇ ਉਹਨਾਂ ਦੇ ਉੱਪਰ ਮਹਿਲ ਜਿੱਥੇ ਰਹਿੰਦੇ ਨੇ ਰਾਜੇ ਜੀ।
ਜੀ। ਹੂੰ। ਜੀ।
ਹਾਂ, ਸਾਰੇ ਮੇਰੇ ਚਾਚੀਆਂ ਵੀ ਅਰੇ ਚਾਚੇ ਸਭ ਨੂੰ ਬੁਲਾਉਂਦੇ ਨੇ ਉਹ, ਸਭ ਨੂੰ ਆਉਂਦੇ ਨੇ।
ਹੂੰ। ਠੀਕ ਹੈ।
ਹੂੰ।
ਤੇ ਮੁਸਲਮਾਨਾਂ ਦੇ ਘਰ ਸੀਗੇ ਤੁਹਾਡੇ ਪਿੰਡਾਂ 'ਚ ਆਲੇ ਦੁਆਲੇ ਮੁਸਲਮਾਨ ਰਹਿੰਦੇ ਸੀਗੇ ਜਦ ਸੰਤਾਲੀ ਤੋਂ ਪਹਿਲਾਂ?
ਅਹ ਸਾਰਾ ਨਾਲਾ ਕਰ ਦੇ ਗਾਹਾਂ ਨਹੀਂ ਤਾਂ ਇੰਨਾ ਕੋਈ ਮੁਸਲਮਾਨ ਹੈਗਾ, ਗਾਹਾਂ ਦਾ ਜਾ ਕੇ ਬੱਦੀ।
ਅੱਛਾ।
ਉੱਥੇ ਨਹੀਂ ਤਾਂ ਕੋਈ ਵੀ ਮੁਸਲਮਾਨ ਹੈਗਾ।
ਹੂੰ।
ਇੱਕ ਘਰ ਦਾ ਸਾਰਾ ਮੁਸਲਮਾਨਾਂ ਦਾ, ਰਾਈਆਂ ਦਾ।
ਅੱਛਾ।
ਇੱਕ ਦੇ ਫਿਰ ਦੋ ਬਣ ਗਏ ਵੇ ਤੇ ਉਹ ਬਹੁਤ ਚੰਗੇ ਦੇ ਜਗ, ਬਹੁਤ ਜਗੀਰਦਾਰ ਦੇ, ਬਹੁਤ ਤਕੜੇ ਦੇ ਮੁਸਲਮਾਨ।
ਹੂੰ।
ਅਹ ਜ਼ਮੀਨਾਂ ਦੀ ਉਹਨਾਂ ਦੇ ਮਾਲ ਪਰਾ ਜਮਾਨ ਪਰ ਹੀ ਰਹਿੰਦੇ ਨੇ ਨਾ ਉਹ ਵੀ।
ਅੱਛਾ ਜੀ।
ਹਾਂ, ਮੁਸਲਮਾਨ। ਫਿਰ ਉਹ ਉਹਨਾਂ ਨੇ ਬੰਦਿਆਂ ਨਾਲ ਛੁਪਾ ਰੱਖੇ ਜਾਂ ਪਾਕਿਸਤਾਨ ਬਣਿਆ ਜਾਂ ਮੁਸਲਮਾਨਾਂ ਨੂੰ ਕੱਢਦੇ ਤੇ ਫਿਰ ਉਹ ਉਹ ਜਾ ਨਹੀਂ ਦਿੱਤੇ, ਲੁਕੋ ਕੇ ਰੱਖੇ ਉਹ।
ਹੂੰ। ਅੱਛਾ।
ਹਾਂ, ਉਹਨਾਂ ਦੇ ਹੁਣ ਚਾਰ ਪੰਜ ਘਰ ਹੋ ਗਏ ਵੇ ਉੱਥੇ।
ਅੱਛਾ, ਗਏ ਨਹੀਂ ਉਹ?
ਨਾ, ਉਹ ਜਾ ਨਹੀਂ ਦਿੱਤੇ, ਲੁਕੋ ਲਏ ਉਹ।
ਕਿਹਨਾਂ ਨੇ ਲਕੋ ਲਏ?
ਗੌਰਮੈਂਟ ਦੇ।
ਅੱਛਾ।
ਗੌਰਮੈਂਟ ਕੱਢਦੀ ਸੀ ਮੁਸਲਮਾਨਾਂ ਨੂੰ, ਪਾਕਿਸਤਾਨ ਨੂੰ ਕੱਢਦੀ ਸੀ ਨਾ।
ਹਾਂ। ਹਾਂ।
ਉੱਥੇ ਚਾਰ ਘਰ ਦੇ ਉਹ ਚਾਰ ਘਰਾਂ ਦੇ ਦੋ ਹੀ ਦੇ ਉੱਥੇ ਰਹਿੰਦੇ, ਹੋਰ ਤੀਵੀਆਂ ਦੀਆਂ ਤੀਵੀਆਂ ਤਾਂ ਕੁੜੀਆਂ ਕੜੀਆਂ ਰਲ ਗਈਆਂ ਦੀਆਂ, ਉਹ ਬੰਦੇ ਫਿਰ ਛੁਪਾ ਲਏ ਦੇ, ਲੁਕੋ ਲਏ ਦੇ ਵੀ ਉਹਦਾ ਹੈ ਹੀ ਨਹੀਂ, ਉਹਦੇ ਚਲੇ ਗਏ ਉਹਦੇ ਦੇ।
ਹੂੰ।
ਹਾਂ, ਹੁਣ ਉਹ ਦੋ ਤਿੰਨ ਤਿੰਨ ਚਾਰ ਘਰ ਹੋ ਗਏ ਮੁਸਲਮਾਨਾਂ ਦੇ।
ਅੱਛਾ।
ਹਾਂ, ਜਿਹੜੇ ਚ- ਉਹਨਾਂ ਨੇ ਛੁਪਾ ਲਏ ਦੇ।
ਹੂੰ।
ਉਹ ਉਹ ਭਾਈਆਂ ਵਾਂਗੜੇ ਰਹਿ ਗਏ ਜੇ ਮੁਸਲਮਾਨ। ਤੇ ਉਹਨਾਂ ਨੇ ਸਰਦਾਰਾਂ ਨਾਲ ਫਿਰ ਜਾ ਨਹੀਂ ਦਿੱਤੇ, ਲੁਕੋ ਰੱਖੇ ਉਹ ਅੰਦਰੇ ਜਿੰਨਾ ਚਿਰ ਝਗੜਾ ਰਿਹਾ ਹੈ।
ਅੱਛਾ। ਅੱਛਾ।
ਹੂੰ।
ਵਾਹ ਜੀ ਵਾਹ, ਉਹਨਾਂ ਸਰਦਾਰਾਂ ਨੂੰ ਸਲਾਮ ਹੈ, ਸਲੂਟ ਹੈ, ਜਿਨ੍ਹਾਂ ਨੇ ਜਿਹੜਾ ਹੈ ਉਸ ਗਦਰ ਦੇ ਵਿੱਚ, ਤਰਾਸਦੀ ਦੇ ਵਿੱਚ ਜਾਨ ਬਚਾਈ। ਦੇਖੋ, ਜਦੋਂ ਸੰਤਾਲੀ ਹੋਇਆ ਤਾਂ ਦੋਨੋਂ ਪਾਸੇ ਮਾਰ ਧਾੜ ਹੋਈ, ਪਰ ਬਚਾਉਣ ਵਾਲੇ ਵੀ ਦੋਨੋਂ ਪਾਸੇ ਸੀਗੇ ਜੀ। ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕਿ ਆਪਸੀ ਭਾਈਚਾਰੇ ਨੂੰ ਉਸ ਗਦਰ ਦੇ ਸਮੇਂ ਦੇ ਵਿੱਚ ਜਦੋਂ ਬੰਦਾ ਬੰਦੇ ਨੂੰ ਮਾਰ ਰਿਹਾ ਸੀਗਾ ਤੇ ਬਚਾਉਣ ਵਾਲੇ ਵੀ ਸੀਗੇ। ਇਹ ਤੁਸੀਂ, ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਹਿ ਰਿਹਾ, ਇਹ ਮਾਤਾ ਜੀ ਸੱਚੀ ਜਿਹੜੀ ਹੈ ਗੱਲ ਨੂੰ ਬਿਆਨ ਕਰ ਰਹੇ ਨੇ। ਮਾਤਾ ਅਮਰ ਕੌਰ ਜੀ ਇੱਕ ਸੌ ਛੇ ਸਾਲ ਦੇ ਬਜ਼ੁਰਗ ਜਿਹੜੇ ਹੈ, ਉਸ ਸਮੇਂ ਪੂਰੀ ਸੋਝੀ ਵਿੱਚ ਸਨ ਤੇ ਉਦੋਂ ਇਹਨਾਂ ਦੀ ਸ਼ਾਦੀ ਵੀ ਹੋ ਚੁੱਕੀ ਸੀਗੀ ਜਦੋਂ ਸੰਤਾਲੀ ਹੋਇਆ ਤੇ ਇਹਨਾਂ ਦੀਆਂ ਦੋ ਬੇਟੀਆਂ ਵੀ ਸੀਗੀਆਂ।